ਡਰਾਈਵਰ ਦੀ ਗਲਤੀ ਲੱਗਦੀ ਆ, ਜਾਂ ਤੇਜ਼ ਹੋ ਗੱਡੀ, ਜ਼ਿਆਦਾ ਬ੍ਰੇਕ ਮਾਰਨਾ ਤਾਂ ਪਲਟੀ ਗੱਡੀ।
ਹਾਂਜੀ, ਕੀ ਲੱਗਦਾ ਡਰਾਈਵਰ ਨੇ ਪੀਤੀ ਹੋਈ ਸੀ?
ਹੋ ਸਕਦਾ ਪੀਤੀ ਹੋਵੇ।
ਕਿੰਨਾ ਨੁਕਸਾਨ ਹੋਇਆ ਕਿ ਤੁਸੀਂ ਜਾਇਜ਼ਾ ਕਰ ਲਿਆ?
ਨਹੀਂ, ਜਾਇਜ਼ਾ ਲਾ ਰਹੇ ਆ ਜੀ।
ਹਾਂ।
ਦੁਕਾਨ ਵੀ ਦੁਕਾਨ 'ਚ ਬੜੀ ਗੱਡੀ, ਦੁਕਾਨ ਵੀ ਦੇਖ ਰਹੇ ਹਾਂ।
ਕੀ ਕਾਰਵਾਈ ਹੈ ਡਰਾਈਵਰ ਉੱਪਰ?
ਜੋ ਬਣਦੀ ਕਾਰਵਾਈ ਕਰਾਂਗੇ।
ਕੀ ਰਸਤਾ ਖਾਲੀ ਕਰਾ ਲਿਆ?
ਰਸਤਾ ਖਾਲੀ ਕਰਾ ਕੇ ਇਹਨਾਂ ਨੂੰ ਫੋਨ ਕੀਤਾ ਆ ਰਿਹਾ।
ਮੇਰਾ ਨਾਂ ਜੀ ਹਰਿੰਦਰ ਸਿੰਘ ਆ। ਰਾਤ ਡੇਢ ਕੁ ਵਜੇ ਦੇ ਕਰੀਬ ਮੈਂ ਉੱਥੋਂ ਰੋਟੀ ਖਾ ਕੇ ਤੁਰਿਆ ਇੱਕ ਡੇ-
ਨਾਮ ਇਹ ਵੀ ਦੱਸ ਵੀ ਦਾਰੂ। ਹਾਂ।
ਹਾਂਜੀ।
ਉੱਥੇ ਜੀ ਗੱਡੀ ਮੇਰੀ ਤੇਜ਼ ਸੀਗੀ, ਮੋੜ ਤੋਂ ਜਦੋਂ ਗੱਡੀ ਮੈਂ ਮੋੜੀ ਅਤੇ ਕਾਰ ਆਈ ਮੂਹਰੇ ਅਤੇ ਮੈਂ ਨਾ ਜਦੋਂ ਕੱਟ ਮਾਰਿਆ ਤਾਂ ਮੇਰੇ ਤੋਂ ਬੈਲੈਂਸ ਗੱਡੀ ਉਹ ਹੋ ਗਈ ਅਤੇ ਮੇਰੇ ਤੋਂ ਸੰਭਲੀ ਨਹੀਂ, ਬ੍ਰੇਕ ਲੱਗਦੀ ਲੱਗਦੀ ਗੱਡੀ ਉੱਤੇ।
ਕੀ ਤੁਸੀਂ ਨਸ਼ੇ 'ਚ ਸੀਗੇ?
ਨਹੀਂ ਜੀ, ਬਿਲਕੁਲ ਨਹੀਂ।
ਜੀ, ਮੇਰਾ ਨਾਮ ਪ੍ਰੇਮ ਬਜਾਜ ਹੈ, ਨਗਰ ਤੋਂ ਬਜਾਜ ਕਿਰਾਨਾ ਸਟੋਰ ਸਾਡਾ ਆ।
ਹਾਂਜੀ।
ਰਾਤ ਨੂੰ ਇੱਕ ਵੱਜ ਕੇ ਵੀਹ ਮਿੰਟ ਦੇ ਕਰੀਬ ਇਹ ਬਹੁਤ ਜ਼ਿਆਦਾ ਕੈਮਰੇ 'ਚ ਰਿਕਾਰਡਿੰਗ ਆ, ਬਹੁਤ ਜ਼ਿਆਦਾ ਟਿੱਪਰ ਜਿਹੜਾ ਭਰਿਆ ਹੋਇਆ ਪੱਥਰ ਦਾ ਤੇ ਬਹੁਤ ਜ਼ਿਆਦਾ ਸਪੀਡ ਤੇ ਸੀ, ਤੇ ਇਹਦੇ ਕੋਲੋਂ ਇਹਨੇ ਮੋੜ ਕੱਟੀ ਆ, ਉਦੋਂ ਵੀ ਸਾਡੇ ਕੋਲ ਰਿਕਾਰਡਿੰਗ ਆ ਸਾਰੀ।
ਹਾਂਜੀ। ਹਾਂਜੀ। ਜੀ। ਹਾਂਜੀ।
ਤੇ ਇਹਨੇ ਘੱਟੋ ਘੱਟ ਸੌ ਦੀ ਸਪੀਡ ਤੇ ਇੰਨੀ ਤੇਜ਼ ਗੱਡੀ ਆ ਕੇ ਪਲਟਾ ਦਿੱਤੀ ਆ ਤੇ ਥੱਲੇ ਤੋਂ ਢਾਬੇ ਤੋਂ ਪੂਰੇ ਨਸ਼ੇ ਦੇ ਟੋਲ ਹੋ ਕੇ ਤੁਰਿਆ। ਉਹਨਾਂ ਨੇ ਵੀ ਇਹਨੂੰ ਕਿਹਾ ਆ ਵੀ ਤੂੰ ਨਾ ਤੁਰ, ਤੇਰਾ ਨੁਕਸਾਨ ਹੋਊਗਾ। ਤੇ ਦੋ ਮਿੰਟ ਤਿੰਨਾਂ ਮਿੰਟਾਂ ਦੀ ਡਰਾਈਵ ਤੋਂ ਬਾਅਦ ਇਹਨੇ ਆ ਕੇ ਨੁਕਸਾਨ ਸਾਡੀ ਦੁਕਾਨ ਦਾ ਘੱਟੋ ਘੱਟ ਤਿੰਨ ਚਾਰ ਲੱਖ ਰੁਪਏ ਦਾ ਨੁਕਸਾਨ ਕਰਾਤਾ ਆ ਤੇ ਬਹੁਤ ਪਰੇਸ਼ਾਨੀ ਆ ਅਸੀਂ ਵੀ ਇਸ ਗੱਲ।
ਹਾਂਜੀ। ਓਕੇ ਓਕੇ। ਕੀ ਕਰਿਆਨਾ ਸੀ? ਕਰਿਆਨਾ ਡੈਮੇਜ ਹੋ ਗਿਆ?
ਕਿਰਾਨਾ ਜੀ ਅੰਦਰ ਸ਼ਟਰ ਵੀ ਡੈਮੇਜ ਹੋਏ ਜੀ, ਸ਼ੀਸ਼ੇ ਵੀ ਡੈਮੇਜ ਹੋ ਗਏ, ਅੰਦਰ ਕਿਰਾਨਾ ਵੀ ਡੈਮੇਜ। ਤੁਸੀਂ ਮੌਕੇ ਤੇ ਵੀਡੀਓ ਲੈ ਸਕਦੇ ਆ, ਇਸ ਟਾਈਮ ਉਦਾਂ ਦੀ ਉਦਾਂ ਹੀ ਕੰਡੀਸ਼ਨ ਦੇ ਵਿੱਚ ਖੜੇ ਆ।
ਇਹ ਸਾਰਾ ਇਹਦੀ ਦਾਰੂ ਦੀ ਮਿਹਰਬਾਨੀ ਨਾਲ ਹੋਇਆ
ਸਾਰੀ
ਕਿੰਨਾ ਨੁਕਸਾਨ ਹੋਇਆ?
ਜੀ।
ਘੱਟੋ ਘੱਟ ਢਾਈ ਤਿੰਨ ਲੱਖ ਰੁਪਏ ਦਾ ਨੁਕਸਾਨ ਹੈ ਜੀ ਸਾਡਾ। ਤੁਸੀਂ ਚੈੱਕ ਕਰ ਸਕਦੇ ਆ, ਅਸੀਂ ਕੋਈ ਵੀ ਇਹਦੇ ਚ ਨਹੀਂ, ਆਪ ਮੌਕੇ ਤੇ ਚੈੱਕ ਕਰਕੇ ਵੀਡੀਓ ਦੇਖੋ ਤੁਸੀਂ ਲੈ ਕੇ।
ਮੇਰਾ ਨਾਮ ਪ੍ਰਮੋਦ ਹੈ ਜੀ, ਆਪਣੀ ਕਰਿਆਨੇ ਦੀ ਦੁ- ਕਰਿਆਨੇ ਦੀ ਦੁਕਾਨ ਆ।
ਹਾਂਜੀ। ਹਾਂਜੀ।
ਰਾਤ ਲਗਭਗ ਇੱਕ ਸਵਾ ਇੱਕ ਵਜੇ ਆਹ ਟਰੱਕ ਜਿਹੜਾ ਨਵਾਂ ਸ਼ਹਿਰ ਸਾਈਡ ਤੋਂ ਆ ਰਿਹਾ ਸੀਗਾ ਤੇ ਇਹ ਆਪਣੀ ਦੁਕਾਨ ਦੇ ਵਿੱਚ ਆ ਕੇ ਲੱਗਾ।
ਹਾਂਜੀ।
ਕਰਿਆਨੇ ਦੀ ਦੁਕਾਨ ਆ।
ਹਾਂਜੀ।
ਇਹ ਦੋ ਸ਼ਟਰ ਤੋੜ ਗਿਆ, ਵੱਡੀ ਦੁਕਾਨ ਸੀਗੀ।
ਹਾਂਜੀ ਸਰ।
ਦੋ ਸ਼ਟਰ ਤੋੜ ਤੇ ਦੋ ਸ਼ੀਸ਼ੇ ਦੇ ਵਿੱਚ ਸੀਗੇ ਅੰਦਰ ਲੱਗੇ ਹੋਏ, ਅੰਦਰ ਸਮਾਨ ਬਹੁਤ ਖਿਲਾਰਤਾ।
ਹਾਂਜੀ। ਹਾਂਜੀ।
ਢਾਈ ਤਿੰਨ ਲੱਖ ਰੁਪਈਆ ਸਾਡਾ ਨੁਕਸਾਨ ਹੋ ਗਿਆ।
Okay okay.
Driver ਨੇ ਬਹੁਤ ਜ਼ਿਆਦਾ ਦਾਰੂ ਪੀਤੀ ਸੀਗੀ।
ਹਾਂਜੀ।
ਸ਼ਰਾਬ ਦੇ ਕਾਰਨ ਉਹ ਗੱਡੀ ਕੰਟਰੋਲ ਨਹੀਂ ਕਰ ਪਾਇਆ ਤੇ ਅਹ, ਗੱਡੀ ਜਿਹੜੀ ਆ ਕੇ ਲੱਗੀ ਆਪਣੀ ਬਿਲਡਿੰਗ ਦੇ ਵਿੱਚ।
ਹਾਂਜੀ।
ਦੋ ਤਿੰਨ ਘੰਟੇ ਬਾਅਦ ਵੀ ਉਹਨੂੰ ਕੁਝ ਪਤਾ ਨਹੀਂ ਲੱਗ ਰਿਹਾ ਸੀ, ਇੰਨੀ ਜ਼ਿਆਦਾ ਉਹਨੇ ਸ਼ਰਾਬ ਪੀਤੀ ਹੋਈ ਸੀ, ਆਪਣੀਆਂ ਤਵਣੀਆਂ ਮਾਰੀ ਜਾਂਦਾ ਸੀਗਾ।
ਹਾਂਜੀ।
ਬਸ ਮੈਂ ਤਾਂ ਇਹੀ ਪ੍ਰਸ਼ਾਸਨ ਨੂੰ।
ਇਹ ਹੋਇਆ ਕਿੱਦਾਂ? ਕਾਹਨਾਂ ਹੋਇਆ? ਤੂੜੀ ਤਾੜੀ ਨਾਲ ਹੋਇਆ?
ਤੂੜੀ ਤੂੜੀ ਵਾਲਾ ਟਰੱਕ ਤਾਂ ਬਾਅਦ ਵਿੱਚ ਆ ਕੇ ਐਵੇਂ ਫਸ ਗਿਆ ਨਾ ਵਿੱਚ। ਤੂੜੀ ਵਾਲੇ ਟਰੱਕ ਦਾ ਕੋਈ ਸੰਬੰਧ ਨਹੀਂ ਸੀ।
ਅੱਛਾ।
ਉਹਨੂੰ ਤਾਂ ਰੋਕਦੇ ਰਹੇ ਵੀ ਇੱਥੋਂ ਰੋਡ ਟਾਈਟ ਆ, ਲੇਕਿਨ ਤੂੰ ਨਾ ਰਸਤਾ ਜਾ ਨਹੀਂ ਹੋਣਾ ਤੇਰੇ ਕੋਲੋਂ। ਲੇਕਿਨ ਉਹਨੇ ਦਾਰੂ ਬਹੁਤ ਜ਼ਿਆਦਾ ਪੀਤੀ ਸੀ, ਥੋੜੀ ਨਹੀਂ, ਬਹੁਤ ਜ਼ਿਆਦਾ ਦਾਰੂ ਪੀਤੀ ਹੋਈ ਸੀ।
ਤੁਹਾਡਾ ਕਹਿਣ ਦਾ ਮਤਲਬ ਹੈ ਦਾਰੂ ਪੀਤੀ ਸੀ ਉਹਨੇ? ਅੱਛਾ।
ਲੇਕਿਨ ਅ, ਮਤਲਬ ਉਹਨੇ ਆਪਣਾ ਗੱਡੀ ਦਾ ਵੀ ਨੁਕਸਾਨ ਕੀਤਾ ਤੇ ਫਿਰ ਢਾਈ ਤਿੰਨ ਲੱਖ ਰੁਪਏ ਦਾ ਸਾਡਾ ਨੁਕਸਾਨ ਹੋ ਗਿਆ।
ਕਿੰਨਾ ਕੁ ਨੁਕਸਾਨ ਹੋ ਗਿਆ ਤੁਹਾਡਾ? ਡਰਾਈਵਰ ਕਿੱਥੇ ਹੋਣਾ ਇਸ?
ਡਰਾਈਵਰ ਇੱਥੇ ਕਿਤੇ ਬੈਠਾ ਡਰਾਈਵਰ ਦਾ ਜੀ।
ਓਕੇ।
ਹਾਂ।